ਭੁੱਲਰ ਸਾਹਿਬ, ਇਸ ਕੰਮ ਤੇ ਆਪਾਂ ਮੋਹਰ ਲਾ ਦਈਏ ਵੀ ਜੇ ਕੋਈ ਸ਼ੁਰੂ ਕਰੂਗਾ ਤਾਂ ਫਾਇਦੇ 'ਚ ਰਹੂਗਾ, ਕਮਾਈ ਚੰਗੀ ਕਰੂਗਾ।
ਹਾਂਜੀ ਹਾਂਜੀ, ਇਹ ਇਹੋ ਜਿਹਾ ਕਿੱਤਾ ਹੈ ਜੀ, ਇਹਦੇ ਵਿੱਚ ਫੇਲ ਹੋਣ ਵਾਲਾ ਹੈ ਹੀ ਨਹੀਂ ਸਿਸਟਮ। ਇਹ ਤਾਂ ਜੇ ਤੁਸੀਂ ਆਪ ਅਣਗਹਿਲੀ ਕਰੋਗੇ ਜਾਂ ਗੌਰ ਨਹੀਂ ਕਰੋਗੇ ਫੇਰ ਆ, ਨਹੀਂ ਇਸ ਚੀਜ਼ 'ਚ ਤਾਂ ਫੇਲ ਹੋਣ ਵਾਲੀ ਚੀਜ਼ ਹੀ ਨਹੀਂ।
10 ਬੈੱਡ ਹੈ ਤਾਂ 60,000 ਰੁਪਇਆ ਮਹੀਨਾ ਉਹਦਾ ਜਿਹੜਾ ਹੈਗਾ ਉਹ ਬਣ ਜਾਊਗਾ।
ਹਾਂ ਹਾਂਜੀ, ਉਹ 50 ਤੋਂ 60 ਹਜ਼ਾਰ ਰੁਪਈਆ ਕਮਾ ਸਕਦਾ। ਨਾਲੇ ਤਾਂ ਤੁਹਾਡੀ ਖਾਦ ਤਿਆਰ ਹੋਈ ਗਈ, ਨਾਲੇ ਤੁਹਾਡਾ ਉਹ ਗੰਡੋਆ ਵਧੀ ਗਿਆ। ਜਿਵੇਂ ਜਿਵੇਂ ਤੁਹਾਡੇ ਬੈੱਡ ਵਧੀ ਜਾਣਗੇ, ਉਵੇਂ ਉਵੇਂ ਤੁਹਾਡੀ ਇਨਕਮ ਵੀ ਵਧੀ ਜਾਊ। ਬੈੱਡ ਦੇ ਵਿੱਚੋਂ ਐਂ ਵਿਚਾਲਿਓਂ ਚੈੱਕ ਕਰਨੀ ਹੁੰਦੀ ਆ ਵੀ ਐਂ ਹੱਥ ਦੇ ਦਾਬ ਨਾਲ ਇੱਥੇ ਪਾਣੀ ਆ ਜੇ ਤਾਂ 70% ਨਮੀ ਆ।
ਜੀ, ਤੇ ਉਹਦੇ ਵਿੱਚੋਂ 50-60 ਹਜ਼ਾਰ ਰੁਪਏ ਦੇ ਵਿੱਚੋਂ ਖਰਚਾ ਇੱਕ ਵਾਰੀ ਆਇਆ।
ਹਾਂ, ਖਰਚਾ ਇਹਦਾ ਬਣਾਉਣ ਤੇ ਹੀ ਆਇਆ। ਮੁੜ ਕੇ ਤਾਂ ਉਹ ਜੇ ਤਾਂ ਆਪਦੇ ਹੀ ਪਸ਼ੂ ਆ ਤਾਂ ਗੋਬਰ ਘਰੋਂ ਵੀ ਹੋ ਜਾਂਦਾ, ਤੇ ਜੇ ਆਪਾਂ ਮੁੱਲ ਵੀ ਲਿਆਵਾਂਗੇ ਤਾਂ 2000 ਰੁਪਏ ਦੀ ਟਰਾਲੀ ਮਿਲ ਜਾਂਦੀ ਆ, 10-12 ਬੈੱਡ ਭਰ ਜਾਂਦੇ ਆ ਉਹਦੇ ਨਾਲ।
ਮਤਲਬ ਜੇ ਕਹਿ ਲਈਏ ਆਪਾਂ ਵੀ ਵਧੀਆ ਆਮਦਨ ਹਾਸਲ ਕੀਤੀ ਜਾ ਸਕਦੀ ਜੇ ਕਮਰਸ਼ੀਅਲ ਪੱਧਰ ਤੇ ਤੁਸੀਂ ਕਰਦੇ ਹੋ।
ਹਾਂਜੀ, ਬਿਲਕੁਲ ਬਿਲਕੁਲ ਹੀ ਆਪਾਂ ਵਧਾਵਾਂਗੇ ਇਹਨੂੰ ਅੱਗੇ ਜੀ। ਬਾਕੀ ਨੌਕਰੀਆਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜੀ, ਇੱਕ ਪੋਸਟ ਲਈ ਕਿੰਨੀਆਂ ਕਿੰਨੀਆਂ ਭਰਤੀਆਂ ਨਿਕਲਦੀਆਂ, ਕਿੰਨੇ ਕਿੰਨੇ ਲੋਕ ਅਪਲਾਈ ਕਰਦੇ ਆ, ਤੇ ਫੇਰ ਵੀ ਬਹੁਤ ਔਖਾ ਹੈਗਾ। ਬਾਕੀ ਆਪਾਂ ਫਿਰ ਜੇ ਖੇਤੀ ਨੂੰ ਅੱਗੇ ਲੈ ਕੇ ਜਾਣਾ ਤਾਂ ਨਹੀਂ ਫਿਰ ਕਾਰਪੋਰੇਟ ਘਰਾਣੇ ਤਾਂ ਆ ਹੀ ਰਹੇ ਬਾਈ।
ਕਹਿ ਲਈਏ ਆਪਾਂ ਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ।
ਹਾਂ।
ਆਪਣੇ ਨਾਲ ਤਾਂ ਬਾਈ ਬਲਜੀਤ ਖੜਾ ਹੈ, ਖਰੀਦਣ ਵਾਲਾ ਵੀ ਹੈ, ਕੰਮ ਚਲਾਉਣ ਵਾਲਾ ਵੀ ਹੈ, ਇਹ ਤੇ ਇਹ ਵੀ ਝਾਕ ਰੱਖਦਾ ਵੀ ਆਪਾਂ ਇਸ ਬਿਜ਼ਨਸ ਨੂੰ ਅੱਗੇ ਵਧਾ ਕੇ ਪੈਸੇ ਵੀ ਕਮਾਵਾਂਗੇ।
ਹੂੰ ਹੂੰ ਹੂੰ
ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਾਣਕਾਰੀ ਜਿਹੜੀ ਦੇਣ ਲੱਗੇ ਉਹਨਾਂ ਕਿਸਾਨ ਭਰਾਵੋ, ਇਹ ਕੋਸ਼ਿਸ਼ ਕਰਾਂਗੇ ਵੀ ਘੱਟ ਸਮੇਂ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੀ ਜਾਣਕਾਰੀ ਦੇ ਦਈਏ ਵੀ ਤੁਸੀਂ ਕੋਈ ਕੰਮ ਚਲਾ ਸਕੋ। ਮੇਰੇ ਨਾਲ ਸਰਦਾਰ ਅੰਗਰੇਜ਼ ਸਿੰਘ ਭੁੱਲਰ ਨੇ, ਇਧਰਲੇ ਪਾਸੇ ਮੇਰੇ ਨਾਲ ਨੌਜਵਾਨ ਕਿਸਾਨ ਹੈ ਬਲਜੀਤ ਸਿੰਘ। ਇਹ ਪਿੰਡ ਦੌਲਾ ਤੋਂ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਕਰਨ ਆਏ ਆ ਵੀ ਖੇਤੀ ਦੇ ਨਾਲ ਨਾਲ ਕੰਮ ਚਲਾਉਣਾ ਆਪਾਂ, ਜਿਹੜਾ ਕੰਮ ਫਾਇਦੇ ਦਾ ਵੀ ਹੋਵੇ, ਘੱਟ ਥਾਂ ਦੇ ਵਿੱਚ ਚੱਲ ਜੇ ਤੇ ਕਮਾਈ ਸੋਹਣੀ ਕਰ ਲਈਏ ਨਾਲ ਨਾਲ ਖੇਤੀ ਦੇ। ਠੀਕ, ਤਾਂ ਇਹ ਕਿਹੜੀ ਚੀਜ਼ ਆ ਜਿਹੜੀ ਕਮਾਈ ਚੰਗੀ ਕਰਾ ਸਕਦੀ ਹੈ ਖੇਤੀ ਦੇ ਨਾਲ ਨਾਲ ਸਹਾਇਕ ਕਿੱਤਾ ਬਣ ਕੇ, ਉਹ ਆਪਾਂ ਬਾਈ ਭੁੱਲਰ ਸਾਹਿਬ ਹੋਰਾਂ ਪਾਸੋਂ ਜਾਣਕਾਰੀ ਲੈਣੀ ਹੈ। ਬਾਈ ਜੀ ਦਾ ਕੋਈ ਸਵਾਲ ਹੋਇਆ ਆਪਾਂ ਵਿੱਚ ਉਹ ਵੀ ਲਵਾਂਗੇ, ਕਿਉਂਕਿ ਇਹ ਜਾਣਕਾਰੀ ਲੈਣ ਆਏ ਆ। ਤਾਂ ਭੁੱਲਰ ਸਾਹਿਬ, ਬਹੁਤ ਸਥਾਪਿਤ ਹਸਤੀ ਵਜੋਂ ਤੁਸੀਂ ਗੰਡੋਇਆ ਦੀ ਖਾਦ ਦੇ ਵਿੱਚ ਕੰਮ ਕਰ ਰਹੇ ਹੋ, ਤਾਂ ਮੈਨੂੰ ਨਾ ਸਟਾਰਟਿੰਗ ਤੋਂ ਹੀ ਪਹਿਲਾਂ ਤਾਂ ਇਹ ਜਾਣਕਾਰੀ ਦਿਓ ਜੀ ਵੀ ਇਹ ਜਿਹੜੀ ਗੰਡੋਇਆਂ ਦੀ ਖਾਦ ਵਾਸਤੇ ਵੀ ਜੇਕਰ ਕੋਈ ਕਿਸੇ ਕੋਲੇ ਜ਼ਮੀਨ ਆ, ਉਹਦੇ ਕੋਲੇ ਤਾਂ ਦੇਖੋ ਉਹਨੇ ਤਾਂ ਸ਼ੁਰੂ ਕਰ ਹੀ ਲੈਣਾ ਹੈ।
ਹਾਂਜੀ ਹਾਂਜੀ।
ਜੇ ਕਿਸੇ ਕੋਲੇ ਜ਼ਮੀਨ ਨਹੀਂ, ਉਹ ਫਿਰ ਵੀ ਗੰਡੋਇਆਂ ਦੀ ਖਾਦ ਦੇ ਕਾਰੋਬਾਰ ਦੇ ਨਾਲ ਜੁੜਨਾ ਚਾਹੁੰਦਾ ਹੈ, ਤਾਂ ਉਹਨੂੰ ਕਿੰਨਾ ਕੁ ਥਾਂ ਦੀ ਲੋੜ ਪੈ ਸਕਦੀ ਹੈ ਜੀ?
ਹਾਂਜੀ।
ਤੇ ਆਹ ਤੁਹਾਡਾ ਜਿਹੜਾ ਗੰਡੋਇਆਂ ਦਾ ਫਾਰਮ ਹੈ, ਇਹ ਕਿੰਨੀ ਥਾਂ 'ਚ ਹੈ ਜੀ?
ਜਗ੍ਹਾ ਦਾ ਤਾਂ ਐਂ ਆ ਵੀ ਜਿੰਨਾ ਹੀ ਆਪਣੇ ਕੋਲੇ ਜਗ੍ਹਾ, ਆਪਾਂ ਬੈੱਡ ਉਨੇ ਜ਼ਿਆਦਾ ਲਾ ਸਕਦੇ ਹਾਂ, ਜੇ ਘੱਟ ਜਗ੍ਹਾ ਤਾਂ ਆਪਾਂ ਘੱਟ ਲਾ ਸਕਦੇ ਹਾਂ। ਇਹਦਾ ਬੈੱਡ ਨੂੰ 10 ਕੁ ਫੁੱਟ ਚੌੜਾ ਤੇ 3 ਕੁ ਫੁੱਟ ਚੌੜਾ ਤੇ 10 ਕੁ ਫੁੱਟ ਲੰਬਾ ਜਗ੍ਹਾ ਚਾਹੀਦੀ ਹੈ ਇੱਕ ਬੈੱਡ ਨੂੰ। ਜੇ ਤੁਹਾਡੇ ਕੋਲੇ ਕੋਈ 5-4 ਮਰਲੇ ਵੀ ਥਾਂ ਹੈਗੀ ਹੈ ਤਾਂ ਉੱਥੇ ਵੀ ਆਪਾਂ ਚਲਾ ਸਕਦੇ ਹਾਂ ਤੇ 5-10 ਬੈੱਡ ਉੱਥੇ ਵੀ ਚਲਾ ਸਕਦੇ ਹਾਂ ਆਪਾਂ।
ਜੀ, ਮਤਲਬ ਜੇ 5-10 ਮਰਲੇ ਵਾਲਾ ਬੰਦਾ ਵੀ ਸਟਾਰਟ ਕਰਦਾ ਹੈ, ਚੰਗੀ ਕਮਾਈ ਕਰ ਸਕਦਾ ਹੈ।
ਹਾਂ ਹਾਂਜੀ, ਜਿਹੜਾ ਇਹਦੇ 'ਚ ਐਂ ਹੁੰਦਾ ਹੈ ਕੁਲਵਿੰਦਰ ਜੀ, ਜਿਹੜੀ ਖਾਦ ਤਿਆਰ ਹੋਊਗੀ ਉਹ ਵੱਖਰੀ ਕਮਾਈ ਆ। ਜਿਹੜਾ ਤੁਹਾਡਾ ਗਡੋਆ ਵਧੂਗਾ 2.5-3 ਮਹੀਨਿਆਂ 'ਚ ਤਕਰੀਬਨ ਗਡੋਆ ਦੁੱਗਣਾ ਹੋ ਜਾਂਦਾ, ਉਹ ਵੀ ਤੁਹਾਡੀ ਇੱਕ ਇਨਕਮ ਹੀ ਆ।
ਜੀ, ਮਤਲਬ ਖਾਦ ਵੀ ਵੇਚਣੀ ਹੈ, ਉਹਦੇ ਚੋਂ ਵੀ ਕਮਾਈ, ਤੇ ਗੰਡੋਇਆ ਵਧੂਗਾ, ਗੰਡੋਇਆ ਖਾਦ ਆ ਇਹ ਜਿਹਨੇ ਤਿਆਰ ਕਰਨੀ ਹੈ, ਗੰਡੋਇਆ ਵੀ ਵਿਕੂਗਾ, ਤੁਹਾਨੂੰ ਉਹਦੇ ਵੀ ਪੈਸੇ ਆ ਜਿਹੜੇ ਉਹ ਤੁਸੀਂ ਲੈ ਸਕਦੇ ਹੋ, ਭਾਵ ਕਿ ਉਹ ਵੀ ਇੱਕ ਕਮਾਈ ਦਾ ਸਾਧਨ ਬਣ ਸਕਦਾ। ਇਸੇ ਕਰਕੇ ਆ ਨੌਜਵਾਨ ਜਿਹੜੇ ਬਾਈ ਜੀ ਆਏ ਆ ਨਾ, ਇਹ ਜਾਣਕਾਰੀਆਂ ਲੈਣ ਵਾਸਤੇ ਆਏ ਆ, ਇਹਨਾਂ ਨੇ ਕੰਮ ਚਲਾਉਣਾ ਹੈ। ਤਾਂ ਜਦੋਂ ਮੈਂ ਇੱਥੇ ਵੇਖਿਆ ਜੀ ਤੁਹਾਡੇ ਕੋਲ ਤਾਂ ਆਹ ਸ਼ੈੱਡ ਸ਼ੁੱਡ ਪਾਇਆ ਹੋਇਆ ਜੀ ਉੱਤੇ, ਤੇ ਆਪਾਂ ਹੌਲੀ ਹੌਲੀ ਸਾਰੀਆਂ ਜਾਣਕਾਰੀਆਂ ਦੇਵਾਂਗੇ।
ਹਾਂਜੀ
ਪਹਿਲਾਂ ਇਹਦੀ ਗੱਲ ਕਰ ਲਈਏ ਵੀ ਜੇਕਰ 4-5 ਮਰਲੇ ਥਾਂ ਜੀ, ਕੰਮ ਚਲਾਉਣਾ ਜੀ, 4-5 ਮਰਲੇ ਦੇ ਹਿਸਾਬ ਨਾਲ 10 ਬਾਏ 3 ਇਹ ਤੁਹਾਡਾ ਇੱਕ ਬੈੱਡ ਦੇ ਥਾਂ ਲੈਣੀ ਹੈ, ਤੁਸੀਂ ਕਿੰਨੇ ਬੈੱਡ ਇਹਦੇ ਵਿੱਚ ਪਾ ਸਕਦੇ ਹੋ, ਆਪਾਂ ਇਹ ਵੀ ਹਿਸਾਬ ਕਿਤਾਬ ਲਾ ਸਕਦੇ ਹਾਂ।
ਹਾਂਜੀ ਹਾਂਜੀ।
ਭੁੱਲਰ ਸਾਹਿਬ, ਇੱਕ ਇਹ ਦੱਸ ਦਿਓ, ਤੁਹਾਡੇ ਕੋਲੇ ਇੱਥੇ ਕਿੰਨੀ ਕੁ ਥਾਂ ਜੀ, ਤੇ ਆਹ ਉੱਤੇ ਤੁਸੀਂ ਸ਼ੈੱਡ ਵੀ ਪਾਇਆ ਹੋਇਆ। ਜੇ ਮੇਰੇ ਵਰਗੇ ਕੋਲੇ ਕਿਸੇ ਕੋਲੇ ਮਰਲਾ 4-5 ਮਰਲੇ ਥਾਂ ਹੈਗੀ ਹੈ ਪਰ ਸ਼ੈੱਡ ਪਾਉਣ ਦੀ ਹੈਸੀਅਤ ਹੈ ਨਹੀਂ ਹਜੇ, ਤਾਂ ਉਹਦਾ ਕੀ ਪਾਉਣਾ ਜ਼ਰੂਰੀ ਹੈ ਜੀ ਇਹ?
ਇਹ ਦੋਨੇ ਗੱਲਾਂ ਹੀ ਆ ਕੁਲਵਿੰਦਰ ਸਿੰਘ ਜੀ। ਜਿਹੜਾ ਸ਼ੈੱਡ ਪਾਇਆ ਹੋਊਗਾ ਤਾਂ ਇੱਕ ਤਾਂ ਇਹ ਜਿਹੜਾ ਗਡੂਆ ਹੈ ਇਹ ਜ਼ਿਆਦਾ ਗਰਮੀ ਤੋਂ ਜ਼ਿਆਦਾ ਠੰਡ ਤੋਂ ਇਹ ਆਪਾਂ ਨੂੰ ਬਚਾਉਣਾ ਪੈਂਦਾ, ਫੇਰ ਹੀ ਆਪਾਂ ਨੂੰ ਇਨਕਮ ਦੇਊਗਾ। ਜੇ ਇਹ ਜ਼ਿਆਦਾ ਗਰਮੀ 'ਚ ਵੀ ਇਹ ਮਰ ਜਾਂਦਾ ਅਤੇ ਜ਼ਿਆਦਾ ਠੰਡ ਨਾਲ ਵੀ ਮਰ ਜਾਂਦਾ, ਹੋਰ ਇਹਨੂੰ ਐਡੀ ਨਹੀਂ ਦਿੱਕਤ ਆਉਂਦੀ। ਜੇ ਤੁਹਾਡਾ ਸ਼ੈੱਡ ਪਾਇਆ, ਕਈ ਵਾਰੀ ਮੀਂਹ ਕਣੀ ਦੇ ਵਿੱਚ ਆਪਣੀ ਖਾਦ ਤਿਆਰ ਹੋਈ ਹੁੰਦੀ ਆ ਜਾਂ ਜ਼ਿਆਦਾ ਧੁੱਪ ਹੁੰਦੀ ਆ, ਉਦੋਂ ਇਹ ਵਾਸਤੇ ਬਹੁਤ ਜ਼ਰੂਰੀ ਆ। ਤੁਹਾਡੀ ਕੁਆਲਿਟੀ ਆ ਜਿਹੜੀ ਉਹ ਬਾਹਰ ਆ, ਜੇ ਆਪਾਂ ਨੰਗੇ 'ਚ ਜਾਂ ਖੁੱਲ੍ਹੇ 'ਚ ਬਣਾਉਂਦੇ ਆ, ਉਹ ਜਿਹੀ ਕੁਆਲਿਟੀ ਨਹੀਂ ਤਿਆਰ ਹੁੰਦੀ ਖਾਦ ਦੀ। ਇਹਦੀ ਕੁਆਲਿਟੀ ਜਿਹੜੀ ਪੱਕੇ ਥਾਂ ਖੇਲਾਂ ਬਣਾ ਕੇ ਹੁੰਦੀ ਆ, ਇਹਦੇ ਵਿੱਚ ਜਿਹੜਾ ਇੱਕ ਤਾਂ ਕੁਆਲਿਟੀ ਵਧੀਆ ਤਿਆਰ ਹੋ ਜਾਂਦੀ ਆ, ਇੱਕ ਮਿੱਟੀ ਨਹੀਂ ਰਲਦੀ। ਆਮ ਕੱਚੇ ਥਾਂ ਕੀ ਹੁੰਦਾ ਵੀ ਉਹਦੇ ਵਿੱਚ ਕੁਛ ਤਾਂ ਆਪਾਂ ਕੱਚੇ ਥਾਂ ਜਦੋਂ ਗੋਬਰ ਲਾਇਆ ਉਦੋਂ ਮਿੱਟੀ ਰਲ ਗਈ, ਕੁਛ ਆਪਾਂ ਤਿਆਰ ਕਰਨ ਵੇਲੇ ਮਿੱਟੀ ਰਲ ਗਈ, ਤਾਂ ਫਿਰ ਖਾਦ ਦੀ ਕੁਆਲਿਟੀ ਉਹ ਜਿਹੀ ਬਣਦੀ ਨਹੀਂ। ਇਸ ਵਾਸਤੇ ਆਪਣੀ ਜਗ੍ਹਾ ਥੋੜ੍ਹੀ ਜਿਹੀ ਇੱਕ ਤਾਂ ਪੱਕੀ ਹੋਵੇ, ਇੱਕ ਉੱਤੇ ਛੱਤ ਵਗੈਰਾ ਹੋਵੇ, ਭਲਾਂ ਦੀ ਉਹ ਬਾਹਲਾ ਵਧੀਆ ਨਾ ਹੋਵੇ, ਸਧਾਰਨ ਜਿਵੇਂ ਆਮ ਪਾਉਣ ਲੱਗ ਪਏ ਹੁਣ ਕਈ ਬਾਂਸ ਦੇ ਵੀ ਸ਼ੈੱਡ ਪਾਈ ਜਾਂਦੇ ਆ ਜਾਂ ਕੋਈ ਹੋਰ ਸਰਕਾਨੇ ਦੇ ਹੀ ਪਾਈ ਜਾਂਦੇ। ਸਰਕਾਨੇ ਨੂੰ ਅੱਗ ਲੱਗਣ ਦਾ ਅਤੇ ਬਾਂਸ ਨੂੰ ਥੋੜ੍ਹਾ ਜਿਹਾ ਜ਼ਿਆਦਾ ਡਰ ਹੁੰਦਾ। ਕਈ ਵਾਰੀ ਆਪਣਾ ਅੱਗ ਨਾਲ ਜੇ ਖੇਤਾਂ 'ਚ ਬਣਿਆ ਤਾਂ ਤਕਰੀਬਨ ਲੋਕ ਜਦੋਂ ਹਾੜੀ ਸਾਉਣੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਉਦੋਂ ਫਿਰ ਬਹੁਤ ਬਚਤ ਰੱਖਣੀ ਪੈਂਦੀ।
ਬਿਲਕੁਲ ਵੀ ਇਹਨੂੰ ਜਿਹੜਾ ਗੰਡੋਇਆ ਉਹਨੂੰ ਥੋੜਾ ਜਿਹਾ ਮੀਂਹ ਕਣੀ ਤੋਂ ਅਸੀਂ ਕਰਨ ਵਾਸਤੇ ਛੱਤ ਜ਼ਰੂਰੀ ਹੈ, ਮਿੱਟੀ ਦਾ ਰਲਾ ਨਹੀਂ ਹੁੰਦਾ ਬਾਹਰੋਂ, ਤਾਂ ਇਸ ਕਰਕੇ ਜਿਹੜੀ ਕੁਆਲਿਟੀ ਆ ਉਹ ਵਧੀਆ ਖਾਦ ਦੀ ਬਣਦੀ ਹੈ। ਜੇਕਰ ਸਾਡੇ ਕੋਲੇ 4-5 ਮਰਲਿਆਂ ਤੋਂ ਸਟਾਰਟ ਕਰਨ ਵਾਸਤੇ ਜੇਕਰ ਉੱਤੇ ਛੱਤ ਵੀ ਹੈਗੀ ਹੈ, ਚਾਹੇ ਉਹ ਕਿਸੇ ਕਿਸਮ ਦੀ ਹੈ, ਤੁਸੀਂ ਆਪਦਾ ਬਜਟ ਵੇਖ ਕੇ ਬਣਾ ਸਕਦੇ ਹੋ ਤੇ ਉਸ ਹਿਸਾਬ ਦੇ ਨਾਲ ਤੁਹਾਡਾ ਫਿਰ ਖਰਚਾ ਆਊਗਾ। ਤਾਂ ਸਭ ਤੋਂ ਪਹਿਲਾ ਤੇ ਅਹਿਮ ਸਵਾਲ ਹੀ ਬਾਈ ਬਲਜੀਤ ਨੂੰ ਕਰਦੇ ਹਾਂ ਆਪਾਂ, ਇਹ ਨੌਜਵਾਨ ਕਿਸਾਨ ਭਰਾ। ਤੇ ਬਾਈ ਜੀ, ਖੇਤੀਬਾੜੀ ਦੇ ਵਿੱਚ ਤੁਸੀਂ ਖੇਤੀਬਾੜੀ ਕਰਦੇ ਹੋ ਤੇ ਕੀ ਸੋਚਦੇ ਹੋ ਵੀ ਖੇਤੀਬਾੜੀ ਦੇ ਨਾਲ ਨਾਲ ਤੁਹਾਨੂੰ ਸਹਾਇਕ ਕਿੱਤਾ ਤੋਰਨ ਦੀ ਜ਼ਰੂਰਤ ਪੈ ਰਹੀ ਹੈ, ਕੀ ਲੋੜ ਸਮਝਦੇ ਹੋ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੀ ਲੋੜ ਪਈ ਹੈ ਜੀ ਇਸ ਕਰਕੇ ਕਿਉਂਕਿ ਮੈਂ ਔਰਗੈਨਿਕ ਕਰ ਰਿਹਾ ਜੀ। ਔਰਗੈਨਿਕ ਲਈ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਆ ਆਪਾਂ ਨੂੰ ਪੈਸਟੀਸਾਈਡ ਤੋਂ ਖਤਮ ਹੋਣਾ ਅਤੇ ਇਹਨਾਂ ਵੱਲ ਵਧਣਾ, ਵੀ ਔਰਗੈਨਿਕ ਜੋ ਵੀ ਆਪਣੀਆਂ ਖਾਦਾਂ ਹੋ ਗਈਆਂ ਉਹਨਾਂ ਵੱਲ ਆਪਾਂ ਨੂੰ ਜਾਣਾ। ਹੁਣ ਤਾਂ ਹੀ ਅਸੀਂ ਮਤਲਬ ਕਿ ਸਾਨੂੰ ਪਤਾ ਲੱਗਿਆ ਭੁੱਲਰ ਸਾਹਿਬ ਦਾ, ਤਾਂ ਹੀ ਅੱਜ ਇੱਥੇ ਵਿਜ਼ਿਟ ਕੀਤਾ ਹੈਗਾ, ਇਹਨਾਂ ਤੋਂ ਜਾਣਕਾਰੀ ਲੈਣ ਆਏ ਆ।
ਤੇ ਨਾਲੇ ਇੱਕ ਇਹ ਵੀ ਆ ਤੁਹਾਡੇ ਵੀ ਆਰਗੈਨਿਕ ਰੱਖਣਾ, ਉੱਥੇ ਤੁਹਾਨੂੰ ਆਏ ਆ ਵੀ ਜੇਕਰ ਜਿਵੇਂ ਉਹ ਭੁੱਲਰ ਸਾਹਿਬ ਕਮਰਸ਼ੀਅਲ ਵੇਚਦੇ ਵੀ ਆ ਖਾਦ, ਤੇ ਉਵੇਂ ਤੁਸੀਂ ਵੱਡੇ ਪੱਧਰ ਤੇ ਕਰਕੇ ਵੇਚਣਾ ਵੀ ਚਾਹੁੰਦੇ ਆ, ਤਾਂ ਵੀ ਕਮਾਈ ਦਾ ਹੋਰ ਸਾਧਨ ਵੀ ਨਾਲ ਨਾਲ ਬਣ ਜੇ।
ਹਾਂਜੀ ਹਾਂਜੀ, ਉਹ ਅੱਗੇ ਹੋ ਸਕਦਾ ਜੀ। ਪਹਿਲਾਂ ਆਪਾਂ ਲਾਵਾਂਗੇ, ਪਹਿਲਾਂ ਆਪਾਂ ਆਪਦੇ ਖੇਤਾਂ 'ਚ ਵਰਤਾਂਗੇ, ਫਿਰ ਜੋ ਅੱਗੇ ਆਪਾਂ ਵਧਾਂਗੇ ਤਾਂ ਉਹ ਬਾਅਦ ਦੀਆਂ ਚੀਜ਼ਾਂ ਨੇ।
ਜੀ ਬਿਲਕੁਲ, ਵਧੀਆ ਕਮਾਈ ਵੀ ਕੀਤੀ ਜਾ ਸਕਦੀ ਹੈ। ਭੁੱਲਰ ਸਾਹਿਬ, ਜਿਵੇਂ ਇੰਨਾ ਕੁ ਆਪਾਂ ਨੂੰ ਥਾਂ ਤੋਂ ਆਪਾਂ ਸਟਾਰਟ ਕਰ ਸਕਦੇ ਹਾਂ। ਹਾਂਜੀ ਹਾਂਜੀ
ਹਾਂਜੀ, ਇੱਕ ਆਪਣਾ ਜਿਵੇਂ ਸ਼ੈੱਡ ਦੀ ਗੱਲ ਹੋ ਰਹੀ ਸੀਗੀ ਤੇ ਆਪਾਂ ਭੁੱਲਰ ਸਾਹਿਬ ਨੂੰ ਪੁੱਛਣਾ ਵੀ ਕੀ ਆਪਾਂ ਗ੍ਰੀਨ ਨੈਟ ਪਾ ਸਕਦੇ ਹਾਂ?
ਹਾਂ ਭੁੱਲਰ ਸਾਹਿਬ, ਇਹ ਵੀ ਬੜਾ ਅਹਿਮ ਸਵਾਲ ਹੈ ਵੀ ਕੀ ਆਪਾਂ ਗ੍ਰੀਨ ਨੈਟ ਪਾ ਸਕਦੇ ਹਾਂ ਉੱਤੇ? ਇੱਕ ਇਹ ਵੀ ਨਾਲੋਂ ਨਾਲ ਦੱਸ ਦਿਓ ਵੀ ਜਿਹੜੇ ਆਪਾਂ ਤਾਂ ਇੱਥੇ ਪੱਕੀ ਥਾਂ ਜੀ, ਕਈ ਮੈਂ ਵੇਖਿਆ ਵੀ ਜੀ ਗ੍ਰੀਨ ਬੈਗ ਦੇ ਵਿੱਚ ਵੀ ਜਿਹੜਾ ਹੈਗਾ ਉਹ ਗੰਡੋਇਆ ਖਾਦ ਤਿਆਰ ਕਰਦੇ ਆ।
ਹਾਂਜੀ ਕੁਲਵਿੰਦਰ ਸਿੰਘ, ਜਿਹੜੀ ਆਪਾਂ ਨੈੱਟ ਦੀ ਗੱਲ ਕਰਦੇ ਹਾਂ ਗਰੀਨ ਜਾਲੀ ਦੀ, ਉਹਦੀ ਲਾਈਫ ਨਾ ਜਦੋਂ ਹਨੇਰੀ ਆਉਂਦੀ ਆ ਉਦੋਂ ਹੀ ਉਹ ਖਤਮ ਹੋ ਜਾਂਦੀ ਆ, ਪਾਟ ਜਾਂਦੀਆਂ, ਅਤੇ ਉਹ ਫਿਰ ਵਾਰ-ਵਾਰ ਖਰਚਾ ਕਰਨਾ ਪੈਂਦਾ। ਕਈ ਵਾਰੀ ਵਾਰ-ਵਾਰ ਜਦੋਂ ਖਰਚੇ ਵੇਲੇ ਉਦੋਂ ਵੀ ਟੱਪ ਜਾਂਦਾ ਕੰਮ। ਇਹ ਜਿਹੜਾ ਛੱਤ ਦਾ ਇਹਦਾ ਪੱਕਾ, ਨਾਲੇ ਤਾਂ ਮੀਂਹ ਤੋਂ, ਨਾਲੇ ਇਹਦਾ ਲੌਂਗ ਟਾਈਮ ਲਾਈਫ ਆ, ਅਤੇ ਜਿਹੜੇ ਇਹ ਉਹ ਗਰੋ ਬੈਗਾਂ 'ਚ ਕਰੀ ਜਾ ਰਹੇ ਆ ਉਹ ਵੀ ਐਵੇਂ ਹੀ ਆ। ਉਹ ਹੁਣ ਆਮ ਆਹ ਜਿਹੜੀ ਆਨਲਾਈਨ ਮਾਰਕੀਟ ਚੋਂ ਮਿਲ ਜਾਂਦੇ ਆ ਤੇ ਉਹ ਮਹਿੰਗੇ ਵੀ ਪੈਂਦੇ। ਉਹ ਘੱਟੋ ਘੱਟ ਜੇ ਛੋਟਾ ਬੈੱਡ ਵੀ ਲੈਣਾ ਤਾਂ 2200-2400 ਰੁਪਏ ਦਾ ਇੱਕ ਆਉਂਦਾ ਤੇ ਉਹਦੀ ਲਾਈਫ ਵੀ ਬਸ 2-3 ਕੁ ਸਾਲਾਂ 'ਚ ਉਹ ਖਤਮ ਹੋ ਜਾਂਦਾ। ਇਸ ਵਾਸਤੇ ਜਿਹੜਾ ਉਹ ਕੇਰਾਂ ਆਪਾਂ ਸ਼ੁਰੂ ਕਰਨ ਵੇਲੇ ਥੋੜ੍ਹਾ ਜਿਹਾ ਤਾਂ, ਪਰ ਲੌਂਗ ਟਾਈਮ ਨਹੀਂ ਉਹ ਚੀਜ਼ਾਂ ਚੱਲਦੀਆਂ। ਲੌਂਗ ਟਾਈਮ ਜਿਹਨੇ ਕੰਮ ਕਰਨਾ ਉਹ ਸਵਾਰ ਕੇ ਕਰੇ ਤੇ ਪੱਕੀ ਛੱਤ ਨਾਲ ਕਰੇ ਤਾਂ ਉਹਨੂੰ ਖਰਚਾ ਵੀ ਘਟੂਗਾ ਉਹਦਾ ਤੇ ਉਹਦੀ ਜਿਹੜੀ ਲਾਈਫ ਆ ਉਹ ਵੀ ਬਹੁਤ ਜ਼ਿਆਦਾ। ਹੁਣ ਤੁਹਾਨੂੰ ਮੈਂ ਦੱਸਦਾ, ਅਸੀਂ ਤਾਂ ਇਹ 2006 'ਚ ਸ਼ੈੱਡ ਪਾਇਆ ਸੀ ਤੇ ਅੱਜ 20 ਸਾਲ ਹੋ ਗਏ ਤਾਂ ਵੀ ਚੱਲੀ ਜਾਂਦਾ, ਤੇ ਉਹ ਇੱਕ ਸਾਲ 'ਚ ਹੀ ਉਹ ਖਤਮ ਹੋ ਜਾਂਦੀਆਂ ਚੀਜ਼ਾਂ। ਉਹ ਇਸ ਕਰਕੇ ਉਹਨਾਂ ਚੀਜ਼ਾਂ ਤੇ ਜੇ ਆਪਾਂ ਲੌਂਗ ਟਾਈਮ ਦਾ ਖਰਚਾ ਗਿਣਦੇ ਹਾਂ ਤਾਂ ਉਹ ਵੱਧ ਜਾਂਦਾ।
ਲੌਂਗ ਟਾਈਮ ਦਾ ਖਰਚਾ ਜ਼ਿਆਦਾ ਆ, ਆਹ ਵਨ ਟਾਈਮ ਇਨਵੈਸਟਮੈਂਟ ਹੈ।
ਹਾਂ,
ਇਹ ਤੁਹਾਡੀ ਫਿਜ਼ੀਕਲ ਕੈਪੀਟਲ ਬਣ ਗਈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹਨਾਂ ਨੇ ਤਾਂ ਤੁਹਾਨੂੰ ਸ਼ੈੱਡ ਨੇ, ਬਿਲਡਿੰਗ ਨੇ ਕੰਮ ਦੇਈ ਜਾਣਾ ਜੇਕਰ ਤੁਸੀਂ ਇੱਕ ਕਿੱਤੇ ਦੇ ਵਿੱਚ ਲੰਮਾ ਸਮਾਂ ਚੱਲਣਾ ਚਾਹੁੰਦੇ ਹੋ ਤਾਂ। ਹੁਣ ਭੁੱਲਰ ਸਾਹਿਬ, ਸ਼ੈੱਡ ਪੈ ਗਿਆ ਸਾਡੇ ਕੋਲੇ, 4-5 ਏਕੜ ਤੋਂ ਅਸੀਂ ਸ਼ੁਰੂ ਕਰ ਲਿਆ, ਹੁਣ ਸਾਨੂੰ ਪਹਿਲੀ ਚੀਜ਼ ਕੀ ਚਾਹੀਦੀ ਹੈ ਜੀ?
ਪਹਿਲੀ ਚੀਜ਼ ਤਾਂ ਇਹਦੇ ਵਿੱਚ ਜੇ ਤਾਂ ਆਪਾਂ ਕਮਰਸ਼ੀਅਲ ਕਰਨੀ ਆ ਤਾਂ ਇਹ ਗੋਬਰ ਤੋਂ ਸਭ ਤੋਂ ਬੈਸਟ ਖਾਦ ਤਿਆਰ ਹੁੰਦੀ ਆ, ਤੇ ਆਪਾਂ ਨੂੰ ਗੋਬਰ 2-3 ਮਹੀਨੇ ਪਹਿਲਾਂ ਸਟਾਕ ਕਰਨਾ ਚਾਹੀਦਾ। ਗੋਬਰ ਉਹ ਵਧੀਆ ਕੁਆਲਿਟੀ ਦਾ ਹੋਵੇ। ਜ਼ਿਆਦਾ ਕਰਕੇ ਅਸੀਂ ਤਾਂ ਇੱਥੇ ਮੱਝਾਂ ਦਾ ਗੋਬਰ ਵਰਤਦੇ ਹਾਂ, ਕਿਉਂਕਿ ਜਿਹੜੀਆਂ ਗਾਈਆਂ ਦਾ ਗੋਬਰ, ਅਮਰੀਕਨ ਗਾਈਆਂ ਗਾਲਾ ਘੱਟ ਕਰਦੀਆਂ ਤੇ ਉਹ ਤੂੜੀ ਜੀ ਤੇ ਪੱਠੇ ਜੇ ਉਵੇਂ ਆਈ ਜਾਂਦੇ ਆ ਤੇ ਉਹ ਖਾਦ ਦੀ ਕੁਆਲਿਟੀ ਨਹੀਂ ਬਣਦੀ ਉਹੋ ਜਿਹੀ।
ਹਾਂਜੀ
ਆਪਾਂ ਨੂੰ 2-3 ਮਹੀਨੇ ਪਹਿਲਾਂ ਹੀ ਗੋਬਰ ਸਟਾਕ ਕਰ ਲੈਣਾ ਚਾਹੀਦਾ। ਉਹਨੂੰ ਕੁਛ ਨਹੀਂ ਕਰਨਾ, ਬਸ ਢੇਰ ਮਾਰ ਕੇ ਪਿਆ ਰਹਿਣ ਦਿਓ। ਉਹ ਜਦੋਂ ਗਲ ਕੇ ਥੋੜ੍ਹਾ ਜਿਹਾ ਕਾਲਾ ਹੋ ਗਿਆ, ਉਦੋਂ ਉਹਨੂੰ ਉੱਤੋਂ ਪਾਣੀ ਛਿੜਕ ਕੇ ਤੇ ਵਾੜ ਦੇ ਕੇ, ਫੇਰ ਪਾਣੀ ਛਿੜਕ ਕੇ ਵਾੜ ਦੇ ਕੇ ਤੇ ਫੇਰ ਆਪਾਂ ਉਹਨੂੰ ਵਰਤ ਸਕਦੇ ਹਾਂ।
ਜੀ। ਤਾਂ ਜਦੋਂ ਆਪਾਂ ਪਹਿਲੀ ਵਾਰੀ ਗੋਹਾ ਜਿਹੜਾ ਹੈਗਾ, ਉਹ ਗੋਬਰ ਆ ਜਿਹੜਾ, ਉਹ ਇਹਨਾਂ ਬੈੱਡਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਕਿਹਾ ਪਾਣੀ ਦੀ ਵਾੜ ਦੇ ਕੇ ਉਹਨੂੰ ਤਿਆਰ ਕਰਕੇ ਆਪਾਂ ਇਹਦੇ ਵਿੱਚ ਪਾਉਣੇ ਆ ਜੀ, ਤਾਂ ਉਦੋਂ ਪਹਿਲੀ ਵਾਰੀ ਜਿਹੜਾ ਉਹਦੇ ਵਿੱਚ ਸਾਨੂੰ ਗੰਡੋਏ ਦੀ ਲੋੜ ਹੈ ਜੀ, ਉਹ ਕਿੱਥੋਂ ਪੂਰਤੀ ਹੁੰਦੀ ਹੈ ਜੀ?
ਹੂੰ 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 ਹਾਂਜੀ ਹਾਂਜੀ
ਉਹ ਗੰਡੋਇਆ ਕਿੰਨਾ ਕੁ ਛੱਡਣਾ ਹੁੰਦਾ ਜੀ ਇੱਕ ਬੈੱਡ ਦੇ ਵਿੱਚ, ਇਹ ਚੀਜ਼ ਬਾਰੇ ਵੀ ਦੱਸੋ ਜੀ।
ਹਾਂਜੀ, ਉਹ 'ਚ ਜਿਹੜਾ ਗਡੂਆ ਹੈ ਨਾ, 1 ਕੁਆਂਟਲ ਗੋਬਰ ਮਗਰ ਜਿਹੜਾ ਜਮਾਂ ਨਿਰਾ ਗਡੂਆ ਹੈ ਉਹ ਕਿਲੋ ਕੁ ਪੈਂਦਾ। ਜੇ ਉਹ ਅਸੀਂ ਜਿਹੜਾ ਗਡੂਆ ਵੇਚਦੇ ਹਾਂ ਉਹ 100 ਰੁਪਏ ਕਿਲੋ ਵੀ ਵੇਚਦੇ ਹਾਂ, 300 ਰੁਪਏ ਕਿਲੋ ਵੀ ਵੇਚਦੇ ਹਾਂ ਤੇ 500 ਰੁਪਏ ਕਿਲੋ ਵੀ ਵੇਚਦੇ ਹਾਂ। ਜਿਹੜਾ ਤਕਰੀਬਨ ਕੁਆਂਟਲ ਕੁ ਗੋਬਰ ਦੇ ਮਗਰ 500 ਰੁਪਏ ਦਾ ਗਡੂਆ ਪੈ ਜਾਂਦਾ। ਜਿੰਨਾ ਕੁ ਤੁਸੀਂ ਬੈੱਡ ਸ਼ੁਰੂ ਕਰੋਗੇ, ਜਿਹੜਾ 3-10 ਦਾ ਬੈੱਡ ਆ ਉਹਦੇ 'ਚ 4 ਤੋਂ 5 ਕੁਆਂਟਲ ਗੋਬਰ ਪੈ ਜਾਂਦਾ।
ਉਹਦੇ 'ਚ 2500 ਦਾ ਤਕਰੀਬਨ ਗਡੋਆ ਪੈ ਜਾਂਦਾ ਪਹਿਲੀ ਵਾਰ। ਤੇ ਉਹ ਗਡੋਆ ਹਰ 2.5-3 ਮਹੀਨਿਆਂ ਦਾ ਇਹ ਪ੍ਰੋਸੀਜਰ ਹੁੰਦਾ ਤੇ ਡਬਲ ਹੁੰਦਾ ਰਹਿੰਦਾ। ਗਾਂਹ ਤੁਸੀਂ ਇਹਨੂੰ ਵਧਾਈ ਚੱਲੋ, ਨਾਲੇ ਤਾਂ ਤੁਹਾਡੀ ਖਾਦ ਤਿਆਰ ਹੋਈ ਗਈ, ਨਾਲੇ ਤੁਹਾਡਾ ਉਹ ਗਡੋਆ ਵਧੀ ਗਿਆ। ਜਿਵੇਂ ਜਿਵੇਂ ਤੁਹਾਡੇ ਬੈੱਡ ਵਧੀ ਜਾਣਗੇ, ਉਵੇਂ ਉਵੇਂ ਤੁਹਾਡੀ ਇਨਕਮ ਵੀ ਵਧੀ ਜਾਊਗੀ।
ਜੀ, ਮਤਲਬ ਬੈੱਡ ਵਧੀ ਜਾਣੇ ਆ, ਖਾਦ ਵਧੀ ਜਾਣੀ ਹੈ, ਗੰਡੋਇਆ ਵਧੀ ਜਾਣਾ, ਕਿਉਂਕਿ ਗੰਡੋਇਆ ਤਾਂ ਫਿਰ ਇਹਦੋਂ ਮੈਨੂੰ ਲੱਗਦਾ ਵੀ ਕਈ ਗੁਣਾ ਹੀ ਹੋ ਗਿਆ ਇੱਕ ਬੈੱਡ ਦੇ ਵਿੱਚੋਂ ਜਦੋਂ ਆਪਾਂ ਇੱਕ ਵਾਰੀ ਪਾਤਾ ਤਾਂ।
ਹਾਂ ਹਾਂਜੀ, 2.5-3 ਮਹੀਨਿਆਂ 'ਚ ਉਹ ਦੁੱਗਣਾ ਤਕਰੀਬਨ ਹੋ ਜਾਂਦਾ, ਸਹੀ ਉਹਦੀ ਦੇਖ ਰੇਖ ਆ। ਬਸ ਇਹਦੇ 'ਚ ਦੋ ਕੁ ਖਿਆਲ ਰੱਖਣੇ ਪੈਂਦੇ ਆ, ਇੱਕ ਤਾਂ ਗੈਸ ਨਹੀਂ ਬਣਨੀ ਚਾਹੀਦੀ, ਇੱਕ ਨਮੀ ਪ੍ਰੋਪਰ ਉਹਨੂੰ ਚੈੱਕ ਕਰਦੇ ਰਹਿਣਾ ਚਾਹੀਦਾ, ਤੇ ਹੋਰ ਇਹਦੇ 'ਚ ਕੋਈ ਬਾਹਲੀ ਸਮੱਸਿਆ ਨਹੀਂ ਆਉਂਦੀ।
ਕਿੰਨੇ ਸਮੇਂ ਬਾਅਦ ਜਦੋਂ ਆਪਣਾ ਇੱਕ ਬੈੱਡ ਤਿਆਰ ਆ ਜਿਵੇਂ ਤੁਹਾਡੇ ਕੋਲੇ ਆ, ਕਿੰਨੇ ਸਮੇਂ ਬਾਅਦ ਪਾਣੀ ਦਿੰਦੇ ਰਹਿਣਾ ਚਾਹੀਦਾ ਜੀ?
ਨਹੀਂ, ਪਾਣੀ ਨਮੀ ਦੇ ਸਿਰ ਤੇ ਦੇਣਾ ਹੈ, ਦਿਨਾਂ ਦੇ ਹਿਸਾਬ ਨਾਲ ਨਹੀਂ। ਨਮੀ ਇਹਦੇ 'ਚ ਪਹਿਲਾਂ 70% ਨਮੀ ਰੱਖਣੀ ਹੁੰਦੀ ਆ। 70% ਨਮੀ ਤੇ ਵਧੀਆ ਗਰੋਥ ਕਰਦਾ। ਜੇ ਜ਼ਿਆਦਾ ਨਮੀ ਆ ਫਿਰ ਵੀ ਇਹਦੀ ਥੋੜ੍ਹੀ ਜਿਹੀ ਗਰੋਥ ਘੱਟ ਜਾਂਦੀ ਆ, ਤੇ ਜੇ ਘੱਟ ਨਮੀ ਆ ਤਾਂ ਫਿਰ ਵੀ ਘੱਟ ਜਾਂਦੀ।
ਤੇ ਕੋਈ ਨਮੀ ਚੈੱਕ ਕਰਨ ਵਾਸਤੇ ਕੋਈ ਯੰਤਰ ਲੈਣਾ ਪਊ ਕਿ ਕੋਈ ਚੱਲ ਜੂ?
ਨਹੀਂ ਜੀ, ਉਹ ਤੁਹਾਨੂੰ ਅਸੀਂ ਸਮਝਾ ਦਾਂਗੇ। ਐਂ ਹੱਥ ਨਾਲ ਹੀ ਚੈੱਕ ਕਰਨੀ ਹੁੰਦੀ ਆ ਵਿਚਾਲਿਓਂ ਜੋ।
ਹਾਂਜੀ, ਆਪਾਂ ਚੈੱਕ ਕਰ ਹੀ ਲਈਏ ਇੱਥੇ।
ਹਾਂ, ਉਹ ਐਂ ਬੈੱਡ ਦੇ ਵਿੱਚੋਂ ਐਂ ਵਿਚਾਲਿਓਂ ਚੈੱਕ ਕਰਨੀ ਹੁੰਦੀ ਆ ਵੀ ਐਂ ਹੱਥ ਦੇ ਦਾਬ ਨਾਲ ਇੱਥੇ ਪਾਣੀ ਆ ਜੇ ਤਾਂ ਉਹ 70% ਨਮੀ ਆ। ਜੇ ਥੋੜ੍ਹੀ ਜਿਹੀ ਵੱਧ ਦਾਬ ਨਾਲ ਆਉਂਦਾ ਤਾਂ ਫਿਰ ਉਹ 50-60% ਨਮੀ ਆ, ਤੇ ਜੇ ਐਂ ਪੂਰਾ ਲੱਡੂ ਜਿਹਾ ਹੀ ਬਣਦਾ ਤਾਂ ਉਹ 25-30% ਨਮੀ ਆ।
ਇਹ ਨਮੀ ਇਸ ਤਰੀਕੇ ਦੇ ਨਾਲ ਚੈੱਕ ਕਰ ਸਕਦੇ ਹੋ।
ਹਾਂਜੀ
ਇੱਕ ਵਾਰੀ ਤੁਸੀਂ ਜ਼ੂਮ ਕਰਕੇ ਵਿਖਾ ਦਿਓ, ਤੇ ਭਾਵੇਂ ਮੈਂ ਕੋਸ਼ਿਸ਼ ਕਰਦਾ ਵੀ ਤੁਸੀਂ ਨੇੜੇ ਆ ਜਾਓ ਕੈਮਰਾਮੈਨ, ਤਾਂ ਆ ਜਿਹੜਾ ਹੈਗਾ ਨਾ ਗੰਡੋਇਆਂ ਦੀ ਖਾਦ ਇੱਕ ਵਾਰੀ ਜ਼ਰੂਰ ਚੱਕ ਕੇ ਦਿਖਾਓ। ਇਹਦੇ ਵਿੱਚ ਗੰਡੋਏ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਉਹ ਤਿਆਰ ਹੋ ਰਹੀ ਹੈ ਖਾਦ। ਤਾਂ ਬਾਈ ਜੀ ਇਸ ਤਰੀਕੇ ਦੇ ਨਾਲ ਨਮੀ ਚੈੱਕ ਕਰ ਸਕਦੇ ਹੋ ਤੁਸੀਂ, ਸੌਖਾ ਢੰਗ?
ਹਾਂਜੀ ਹਾਂਜੀ, ਸੌਖਾ ਹੀ ਹੈ ਜੀ। ਬਾਕੀ ਆਪਣੇ ਤਾਂ ਇਹ ਜ਼ਿਮੀਂਦਾਰਾਂ ਦਾ ਗੋਹੇ ਨਾਲ ਤਾਂ ਮੰਨ ਕੇ ਚਲੋ ਘਰੇ ਪਸ਼ੂ ਹੁੰਦੇ ਆ, ਕਿੱਤੇ ਨਾਲ ਜੁੜੇ ਵੀ ਆ, ਤੇ ਉਦੋਂ ਹੀ ਵਧੀਆ ਹੈਗਾ ਜੇ ਆਪਾਂ ਇਹਨੂੰ ਅਪਣਾਉਣੇ ਆ। ਬਾਕੀ ਸਰਕਾਰਾਂ ਵੀ ਮੈਨੂੰ ਲੱਗਦਾ ਦੇ ਰਹੀਆਂ ਇਸ 'ਚ ਆਪਣਾ ਸਾਥ ਦੇ ਰਹੀਆਂ ਜੀ।
ਹਾਂਜੀ, ਸਬਸਿਡੀ ਦੇ ਰਹੀਆਂ ਸਰਕਾਰਾਂ ਇਸ ਤੇ।
ਮੈਂ ਹਾਂਜੀ
ਇਸ ਤੇ ਜਨਰਲ ਵਾਸਤੇ 25% ਸਬਸਿਡੀ ਆ, ਲੇਡੀਜ਼ ਵਾਸਤੇ ਤੇ ਜਿਹੜਾ SCBC ਆ ਉਹਨੂੰ 35% ਸਬਸਿਡੀ ਹੈਗੀ ਆ ਸਰਕਾਰ ਵੱਲੋਂ।
ਜੀ ਜੀ, ਸਬਸਿਡੀ ਵੀ ਮਿਲਦੀ ਹੈ ਵਧੀਆ ਤਰੀਕੇ ਦੇ ਨਾਲ। ਫਿਰ ਕੀ ਲੱਗਦਾ ਬਾਈ ਜੀ, ਐਂ ਹੁੰਦਾ ਕਈਆਂ ਨੂੰ ਨਾ ਵੀ ਗੋਹੇ ਤੋਂ ਯਾਰ ਸਮੈਲ ਵੀ ਆਉਂਦੀ ਆ, ਹੁਣ ਤੂੰ ਨੌਜਵਾਨ ਬੰਦਾ ਹੈ, ਵਧੀਆ ਸੂਟਡ ਬੂਟਡ ਹੈ, ਸੋਹਣਾ ਲੱਗਦਾ, ਤੇ ਖੇਤੀਬਾੜੀ ਦੇ ਵਿੱਚ ਗੋਹੇ ਦੇ ਨਾਲ ਮੱਥਾ ਮਾਰਨਾ ਜਾਂ ਤੈਨੂੰ ਐਂ ਨਹੀਂ ਲੱਗੂਗਾ ਬਾਈ ਯਾਰ ਵੀ ਕਿੱਧਰ ਯਾਰ ਹੁਣ ਗੋਹੇ ਦੇ ਵਿੱਚ ਹੱਥ ਮਾਰਦੇ ਫਿਰਦੇ ਹੋ?
ਨਹੀਂ, ਜੇ ਆਪਾਂ ਮੰਨ ਕੇ ਚਲੋ ਔਰਗੈਨਿਕ ਦੀ ਗੱਲ ਕਰਦੇ ਹਾਂ ਤਾਂ ਜੀ ਹੁਣ ਜਿਵੇਂ ਖਾਦਾਂ ਅੱਗੇ ਰੇਹਾਂ ਦਾ ਤਾਂ ਬੁਰਾ ਹਾਲ ਹੀ ਹੈ, ਲੈਣਾ ਤੋਂ ਲੈਣਾ ਲੱਗ ਜਾਂਦੀਆਂ। ਬਾਕੀ ਇਹਦੀ ਲੋੜ ਵੀ ਹੈ ਔਰਗੈਨਿਕ ਦੀ, ਆਪਾਂ ਉੱਧਰ ਨੂੰ ਜਾ ਰਹੇ ਹਾਂ ਤੇ ਇਹ ਆਪਣੀ ਸਭ ਤੋਂ ਵਧੀਆ ਆਪਣੇ ਘਰੇ ਹੈਗੀਆਂ ਹੁਣ ਇਸ ਟਾਈਮ। ਬਾਕੀ ਜਿਵੇਂ ਹੁਣ ਪੌਦਿਆਂ ਨੂੰ ਆਪਾਂ ਕੱਚੀ ਖਾਦ ਦਿੰਦੇ ਹਾਂ, ਜਿਵੇਂ ਸਿੱਧੀ ਆਪਾਂ ਗੋਹਾ ਦਿੰਦੇ ਹਾਂ, ਉਹ ਥੋੜ੍ਹੇ ਬਿਮਾਰੀਆਂ ਵੀ ਪਾਉਂਦੀ ਹੈ, ਥੋੜ੍ਹੀ ਹੀਟ ਵੀ ਰੱਖਦੀ ਹੈ ਤੇ ਫਸਲ ਨੂੰ ਧੱਕਾ ਵੀ ਲੱਗਦਾ ਥੋੜ੍ਹਾ ਬਹੁਤ ਕਈ ਵਾਰੀ। ਹੁਣ ਇਹ ਜਿਵੇਂ ਰੈਡੀ ਟੂ ਈਟ ਹੈ, ਮੰਨ ਕੇ ਚਲੋ ਹੁਣ ਆਪਾਂ ਕਿਸੇ ਪੌਦੇ ਨੂੰ ਦੇਣੀ ਹੈ ਤੇ ਖੁਰਾਕ ਪੂਰੀ ਰੈਡੀ ਹੈ ਇਹ।
ਤਿਆਰ ਹੈ ਜੀ।
ਤਾਂ ਭੁੱਲਰ ਸਾਹਿਬ, ਜਿਵੇਂ ਆਪਾਂ ਸਟਾਰਟ ਕਰ ਲਿਆ ਕੰਮ, ਤਾਂ ਕੀ ਸਮਝਦੇ ਹੋ ਵੀ ਜੇ ਕਿਸੇ ਕੋਲੇ 4-5 ਮਰਲੇ ਜਗ੍ਹਾ ਹੈ ਤੇ ਬੰਦੇ ਨੇ ਸ਼ੈੱਡ ਪਾ ਲਿਆ, ਮੀਂਹ ਕਣੀ ਤੋਂ ਉਹਦਾ ਕਰ ਲਿਆ ਓਹਲਾ, ਬਚਤ ਕਰ ਲਈ, ਤੇ ਕੀ ਸਮਝਦੇ ਹੋ ਜੀ ਸਟਾਰਟਿੰਗ ਤੋਂ 4-5 ਮਰਲਿਆਂ ਵਾਲਿਆਂ ਦੇ ਕਿੰਨੇ ਕੁ ਪੈਸੇ ਲੱਗ ਜਾਣਗੇ ਜੀ?
ਹਾਂਜੀ, ਇਹਦੇ ਆਏ ਆ ਕੁਲਵਿੰਦਰ ਜੀ, ਜੇ ਆਪਾਂ ਇੱਕ ਬੈੱਡ ਤੋਂ ਸ਼ੁਰੂ ਕਰਦੇ ਹਾਂ, ਸਮਝ ਲਓ ਵੀ ਇੱਕ ਬੈੱਡ ਦੀ ਏਡੇ ਦੀ 3 ਫੁੱਟ ਚੌੜੇ ਦੀ 10 ਫੁੱਟ ਲੰਬੇ ਦੀ, ਇਹਦੀ 2.5 ਤੋਂ 3 ਮਹੀਨਿਆਂ ਦੀ 5 ਤੋਂ 6 ਹਜ਼ਾਰ ਰੁਪਈਆ ਇਨਕਮ ਹੋ ਜਾਂਦੀ ਹੈ। ਤੇ ਖਰਚਾ ਇਹਦਾ ਸਮਝ ਲਓ ਵੀ 2500 ਰੁਪਈਏ ਦਾ ਗਡੋਆ ਪਿਆ ਤੇ 5-400 ਰੁਪਈਆ ਦੂਸਰਾ ਲਾ ਲਓ, ਇੰਨਾ ਕੁ ਇਹਦਾ ਖਰਚਾ। ਜਾਂ ਜਿਹੜਾ ਬਣਾਉਣ ਤੇ ਇੱਟ ਤੇ ਥੋੜ੍ਹਾ ਸੀਮੈਂਟ ਲੱਗੂਗਾ, ਉਹ ਕੇਰਾਂ ਹੀ ਲੱਗਣਾ, ਵਾਰ-ਵਾਰ ਤਾਂ ਲੱਗਣਾ ਨਹੀਂ। ਤੇ ਉਹ ਜਿਹੜਾ ਗਡੋਆ ਵਧੂਗਾ ਉਹ ਵੀ ਤੁਹਾਡੀ ਇਨਕਮ ਆ। ਜਿਹੜੀ ਤੁਸੀਂ ਖਾਦ ਤਿਆਰ ਕਰਕੇ ਤੇ ਉਹ ਆਪਦੀ ਫਸਲ ਨੂੰ ਪਾਈ ਤੇ ਉਹ ਤੁਸੀਂ ਸੇਲ ਕੀਤੀ, ਉਹ ਵੀ ਤੁਹਾਡੀ ਆਮਦਨ।
ਮਤਲਬ ਮੋਟਾ ਮੋਟਾ ਇਹ ਹਿਸਾਬ ਲਾਈਏ ਵੀ ਜੇ ਕਿਸੇ ਕੋਲੇ 10 ਬੈੱਡ ਹੈ ਤਾਂ 60,000 ਰੁਪਇਆ ਮਹੀਨਾ ਉਹਦਾ ਜਿਹੜਾ ਹੈਗਾ ਉਹ ਬਣ ਜਾਊਗਾ
ਹਾਂ ਹਾਂਜੀ, ਉਹ 50 ਤੋਂ 60 ਹਜ਼ਾਰ ਰੁਪਈਆ ਕਮਾ ਸਕਦਾ।
ਜੀ। ਤੇ ਉਹਦੇ ਵਿੱਚੋਂ 50-60 ਹਜ਼ਾਰ ਰੁਪਏ ਦੇ ਵਿੱਚੋਂ ਖਰਚਾ ਇੱਕ ਵਾਰੀ ਆਇਆ।
ਹਾਂ, ਖਰਚਾ ਇਹਦਾ ਬਣਾਉਣ ਤੇ ਹੀ ਆਇਆ। ਮੁੜ ਕੇ ਤਾਂ ਉਹ ਜੇ ਤਾਂ ਆਪਦੇ ਹੀ ਪਸ਼ੂ ਆ ਤਾਂ ਗੋਬਰ ਘਰੋਂ ਵੀ ਹੋ ਜਾਂਦਾ, ਤੇ ਜੇ ਆਪਾਂ ਮੁੱਲ ਵੀ ਲਿਆਵਾਂਗੇ ਤਾਂ 2000 ਰੁਪਏ ਦੀ ਟਰਾਲੀ ਮਿਲ ਜਾਂਦੀ ਆ, 10-12 ਬੈੱਡ ਭਰ ਜਾਂਦੇ ਆ ਉਹਦੇ ਨਾਲ। 2000 ਰੁਪਇਆ ਟਰਾਲੀ ਗੋਹੇ ਦੀ ਦਾ ਲਾ ਲਓ, ਤੇ ਬਾਕੀ ਆਪਦੀ ਜਿੰਨਾ ਕੁ ਮਾਲਾ ਕੋਈ ਘੰਟਾ 2 ਘੰਟੇ ਰੋਜ਼ ਉਹਦਾ ਪਾਣੀ ਪੂਣੀ ਛਿੜਕਣ ਤੇ ਲੱਗਦੇ ਆ, ਉਹਦਾ ਖਰਚਾ ਗਿਣ ਲਓ, ਤੇ ਉਸ ਤੋਂ ਜਿਹੜੀ ਬਚੂਗੀ ਉਹ ਤੁਹਾਡੀ ਆਮਦਨ।
ਜੀ। ਮਤਲਬ ਜੇ ਕਹਿ ਲਈਏ ਆਪਾਂ ਵੀ ਵਧੀਆ ਆਮਦਨ ਹਾਸਲ ਕੀਤੀ ਜਾ ਸਕਦੀ ਜੇ ਕਮਰਸ਼ੀਅਲ ਪੱਧਰ ਤੇ ਤੁਸੀਂ ਕਰਦੇ ਹੋ। ਇੱਕ ਭੁੱਲਰ ਸਾਹਿਬ ਇਹ ਹੁੰਦਾ ਜੀ ਗੰਡੋਇਆ, ਕਿਉਂਕਿ ਆਰਗੈਨਿਕ ਪਾਸੇ ਆ ਸਾਡਾ ਨੌਜਵਾਨ ਕਿਸਾਨ ਭਰਾ ਸਾਡੇ ਨਾਲ ਖੜਾ ਹੈ, ਗਿੱਦੜਬਾਹਾ ਦੇ ਪਿੰਡ ਦੌਲੇ ਤੋਂ ਆ ਬਾਈ, ਤੇ ਆਰਗੈਨਿਕ ਵਾਲੇ ਪਾਸੇ ਦੇਖ ਲਓ ਵੀ ਨੌਜਵਾਨਾਂ ਦਾ ਵੀ ਬਹੁਤ ਵੱਡਾ ਰੁਝਾਨ ਹੈ। ਤਾਂ ਜੇਕਰ ਕਈ ਵਾਰੀ ਇਹ ਹੁੰਦਾ ਜੀ, ਹੁਣ ਇਹ ਬਾਈ ਜਿਵੇਂ ਕਹਿ ਲਈਏ ਆਪਾਂ ਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਆਪਣੇ ਨਾਲ ਤਾਂ ਬਾਈ ਬਲਜੀਤ ਖੜਾ ਹੈ, ਖਰੀਦਣ ਵਾਲਾ ਵੀ ਹੈ, ਕੰਮ ਚਲਾਉਣ ਵਾਲਾ ਵੀ ਹੈ, ਇਹ ਵੀ ਝਾਕ ਰੱਖਦਾ ਵੀ ਆਪਾਂ ਇਸ ਬਿਜ਼ਨਸ ਨੂੰ ਅੱਗੇ ਵਧਾ ਕੇ ਪੈਸੇ ਵੀ ਕਮਾਵਾਂਗੇ।
ਹਾਂ, ਹੂੰ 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 ਹੂੰ
ਇਹ ਮਤਲਬ ਸਮਝ ਲਓ ਵੀ ਬਾਈ ਕੋਲੋਂ ਅੱਜ ਰਿਆਂ ਇਸ ਬਾਰੇ ਜਾਣਕਾਰੀ ਨਹੀਂ ਲੈਣ ਆਇਆ, ਸਗੋਂ ਇਹਨਾਂ ਨੇ ਲੈ ਕੇ ਵੀ ਜਾਣੀ ਹੈ।
ਹਾਂਜੀ, ਬਿਲਕੁਲ ਬਿਲਕੁਲ ਹੀ, ਆਪਾਂ ਵਧਾਵਾਂਗੇ ਇਹਨੂੰ ਅੱਗੇ ਜੀ। ਬਾਕੀ ਨੌਕਰੀਆਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਜੀ, ਇੱਕ ਪੋਸਟ ਲਈ ਕਿੰਨੀਆਂ ਕਿੰਨੀਆਂ ਭਰਤੀਆਂ ਨਿਕਲਦੀਆਂ, ਕਿੰਨੇ ਕਿੰਨੇ ਲੋਕ ਅਪਲਾਈ ਕਰਦੇ ਆ, ਤੇ ਫੇਰ ਵੀ ਬਹੁਤ ਔਖਾ ਹੈਗਾ। ਬਾਕੀ ਆਪਾਂ ਫਿਰ ਜੇ ਖੇਤੀ ਨੂੰ ਅੱਗੇ ਲੈ ਕੇ ਜਾਣਾ ਤਾਂ ਨਹੀਂ ਫਿਰ ਕਾਰਪੋਰੇਟ ਘਰਾਣੇ ਤਾਂ ਆ ਹੀ ਰਹੇ ਬਾਈ।
ਹਾਂ ਬਿਲਕੁਲ, ਜੇਕਰ ਨੌਜਵਾਨਾਂ ਨੇ ਆਰਗੈਨਿਕ ਖੇਤੀ ਦੇ ਵਿੱਚ ਅੱਗੇ ਵਧਣਾ ਤਾਂ ਉਹਦੇ ਵਾਸਤੇ ਜਾਂ ਸਹਾਇਕ ਕਿੱਤਾ ਨਾਲ ਕੋਈ ਇਕੱਲਿਆਂ ਤੋਰਨਾ ਤੇ ਆਹ ਕਿੱਤੇ ਤੋਂ ਬਹੁਤ ਵਧੀਆ ਆਮਦਨ ਹਾਸਲ ਕੀਤੀ ਜਾ ਸਕਦੀ ਹੈ। ਭੁੱਲਰ ਸਾਹਿਬ, ਜਦੋਂ ਗੋਹਾ ਲੈਣਾ ਜੀ, ਕਿਉਂਕਿ ਜੇ ਤਾਂ ਪਸ਼ੂ ਘਰੇ ਹੈਗੇ ਆ ਜੀ ਤਾਂ ਮੈਨੂੰ ਲੱਗਦਾ ਵੀ 10-12 ਬੈੱਡ ਬੰਦਾ ਘਰੇ ਚਲਾ ਸਕਦਾ ਹੈ, ਪਰ ਜੇਕਰ ਮੁੱਲ ਦਾ ਗੋਹਾ ਲੈਣਾ ਜੀ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਹਾਂਜੀ ਹਾਂਜੀ, ਹਾਂਜੀ। ਹਾਂਜੀ ਕੁਲਵਿੰਦਰ ਜੀ, ਜੇ ਆਪਾਂ ਮੁੱਲ ਦਾ ਗੋਬਰ ਲੈਣਾ, ਉਹਦੇ 'ਚ ਦੋ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ। ਇੱਕ ਤਾਂ ਵੀ ਉਹਦੇ ਵਿੱਚ ਕਚਰਾ ਨਹੀਂ ਹੋਣਾ ਚਾਹੀਦਾ ਕੋਈ ਹੋਰ ਘਰੇਲੂ ਕਚਰਾ। ਦੂਜੀ ਗੱਲ ਆ ਵੀ ਜਿਹੜੀ ਡੇਅਰੀ ਤੋਂ ਆਪਾਂ ਲੈਣਾ, ਕਈ ਵਾਰੀ ਉਹ ਚਿਚੜਾਂ ਵਾਲੀਆਂ ਦਵਾਈਆਂ ਫਰਸ਼ 'ਤੇ ਜਾਂ ਗੋਬਰ 'ਤੇ ਉਹ ਵਿੱਚੇ ਡੋਲੀ ਜਾਂਦੇ ਆ। ਉਹ ਚੀਜ਼ਾਂ ਤੋਂ ਜੇ ਉਹ ਗੋਬਰ 'ਚ ਆਉਂਦਾ ਜ਼ਹਿਰੀਲੇ ਤੱਤ, ਉਹ ਤੋਂ ਆਪਾਂ ਬਚਾਉਣਾ। ਉਹ ਪਹਿਲਾਂ ਆਪਾਂ ਪਤਾ ਕਰਕੇ ਵੀ ਚਿਚੜਾਂ ਤੋਂ ਤੁਸੀਂ ਕਿਹੜੀ ਦਵਾਈ ਵਰਤਦੇ ਆ, ਕੀ ਵਰਤਦੇ ਆ, ਇਹਦਾ ਕੀ ਹੱਲ ਕਰਦੇ ਆ, ਇੰਨੀ ਕੁ ਉਹ ਤੋਂ ਨੌਲੇਜ ਲੈ ਕੇ ਫਿਰ ਆਪਾਂ ਉਹ ਗੋਬਰ ਤੋਂ ਗੁਰੇਜ਼ ਕਰਨਾ, ਉਹ ਨਹੀਂ ਲੈਣਾ। ਜਿਹੜਾ ਬਗੈਰ ਦਵਾਈ ਤੋਂ, ਕੈਮੀਕਲ ਤੋਂ ਪੱਕੀ ਫਰਸ਼ ਵਾਲਾ ਗੋਬਰ ਲਓ, ਉਹਦੇ 'ਚ ਮਿੱਟੀ ਕਚਰਾ ਵਗੈਰਾ ਨਾ ਹੋਵੇ, ਉਹ ਗੋਬਰ ਲਓ।
ਜੀ, ਤਾਂ ਇਹ ਜਿਹੜੇ ਖਾਦ ਵੇਚਣ ਦੀ ਗੱਲ ਕਰ ਲਈਏ ਆਪਾਂ, ਤਾਂ ਖਾਦ ਵੇਚਣ ਦੀ ਜਾਂ ਗੰਡੋਇਆ ਵੇਚਣ ਦੀ ਗੱਲ ਕਰ ਲਈਏ ਤਾਂ ਜਿਵੇਂ ਤੁਹਾਡੇ ਤਾਂ ਹੁਣ ਬਹੁਤ ਦੂਰ ਦੂਰ ਤੱਕ ਡਿਮਾਂਡ ਬਹੁਤ ਹੈ ਤੇ ਤੁਹਾਡੇ ਤੋਂ ਪੂਰਾ ਨਹੀਂ ਪੈਂਦਾ ਜੀ, ਤੇ ਜੇਕਰ ਇੱਕ ਨਵੇਂ ਬੰਦੇ ਨੇ ਕਰਨਾ ਜੀ ਤਾਂ ਉਹਦਾ ਮੰਡੀਕਰਨ ਕਿਵੇਂ ਕਰੇ ਜੀ ਉਹ?
ਹਾਂਜੀ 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 ਹਾਂਜੀ, ਵੈਸੇ ਤਾਂ ਅਸੀਂ ਜਦੋਂ ਵੀ ਟ੍ਰੇਨਿੰਗਾਂ ਲਾਉਂਦੇ ਆ ਇਸ ਦੀਆਂ, ਅਸੀਂ ਇੱਥੇ ਫਾਰਮ 'ਤੇ ਟ੍ਰੇਨਿੰਗ ਲਾਉਂਦੇ ਆ, ਉਹਨੂੰ ਮਾਰਕੀਟਿੰਗ ਬਾਰੇ ਵੀ ਸਮਝਾਉਂਦੇ ਆ ਸਾਰਾ ਕੁਛ, ਉਹਨੂੰ ਅਸੀਂ ਪੈਕਿੰਗ ਦਾ ਵੀ ਸਮਝਾਉਂਦੇ ਆ, ਉਹਨੂੰ ਤਿਆਰ ਕਰਨ ਦਾ ਵੀ ਸਿਖਾਉਂਦੇ ਆ। ਪਰ ਇਹ ਮਾਰਕੀਟਿੰਗ ਜਿਹੜਾ ਨਵਾਂ ਬੰਦਾ ਉਹਦੇ ਕੋਲੋਂ ਹਲੇ ਗਡੂਆ ਹੀ ਥੋੜ੍ਹੀ ਚੀਜ਼ ਤਿਆਰ ਹੁੰਦੀ ਆ, ਉਦੋਂ ਨੂੰ ਉਹਦੇ ਉਨੇ ਕੁ ਗਾਹਕ ਮਿਲ ਜਾਂਦੇ ਆ। ਹੁਣ ਲੋਕ ਗਡੂਆ ਖਾਦ ਨੂੰ ਕਹਿ ਕੇ ਮੰਗਦੇ ਆ। ਜਦੋਂ ਅਸੀਂ ਸ਼ੁਰੂ ਕੀਤੇ ਸੀ ਉਦੋਂ ਲੋਕਾਂ ਨੂੰ ਐਵੇਂ ਨਹੀਂ ਪਤਾ ਸੀਗਾ ਵੀ ਗਡੂਆਂ ਤੋਂ ਵੀ ਖਾਦ ਤਿਆਰ ਹੋ ਜਾਂਦੀ ਆ। ਹੁਣ ਲੋਕਾਂ ਨੂੰ ਜਿਵੇਂ ਜਿਵੇਂ ਨੌਲੇਜ ਆ ਗਈ, ਪਤਾ ਲੱਗ ਗਿਆ, ਹੁਣ ਲੋਕ ਗਡੂਆ ਖਾਦ ਕਹਿ ਕੇ ਮੰਗਦੇ ਆ ਬਾਜ਼ਾਰ 'ਚ।
ਬਿਲਕੁਲ ਡਿਮਾਂਡ ਬਹੁਤ ਹੈ। ਤੇ ਬਾਈ ਬਲਜੀਤ, ਕੀ ਲੱਗਦਾ ਭੁੱਲਰ ਸਾਹਿਬ ਦੀਆਂ ਸਾਰੀਆਂ ਗੱਲਾਂ ਸੁਣ ਕੇ ਵੀ ਫਾਇਦਾ ਚ ਰਹੋਗੇ ਤੁਸੀਂ? ਤੇ ਕਿਉਂਕਿ ਤੁਸੀਂ ਕਮਰਸ਼ੀਅਲ ਪੱਧਰ ਤੇ ਤਾਂ ਅਗਲਾ ਸਟੈਪ ਆ ਤੁਹਾਡਾ ਵੀ ਇੱਕ ਵਾਰੀ ਤਾਂ ਤੁਸੀਂ ਆਪਦੀ ਫਸਲ ਵਾਸਤੇ ਹੀ ਇਹ ਜਿਹੜੀ ਗੰਡੋਇਆ ਖਾਦ ਤਿਆਰ ਕਰਨਾ ਚਾਹੁੰਦੇ ਹੋ।
ਹਾਂਜੀ ਬਿਲਕੁਲ, ਅਗਰ ਮੈਂ ਆਪਦੇ ਖੇਤ ਦੀ ਗੱਲ ਕਰਾਂ ਤਾਂ ਇਸ ਟਾਈਮ ਮੈਨੂੰ ਲੱਗਦਾ ਮੇਰੇ ਖੇਤ ਦੀ ਘੱਟੋ ਘੱਟ 100 ਕੁਆਂਟਲ ਦੀ ਡਿਮਾਂਡ ਹੈ, ਅਤੇ ਇੱਕ ਵਾਰੀ ਤਾਂ ਮੈਂ ਆਪਦੀ ਪੂਰਤੀ ਕਰੂੰਗਾ ਪਹਿਲਾਂ, ਫਿਰ ਉਸ ਤੋਂ ਬਾਅਦ ਅਗਰ ਬਾਹਰ ਵੀ ਆਪਾਂ ਨੂੰ ਡਿਮਾਂਡ ਮਿਲਦੀ ਤਾਂ ਆਪਾਂ ਬਣਾਵਾਂਗੇ ਉਸ ਲਈ।
ਤੇ ਫਿਰ ਭੁੱਲਰ ਸਾਹਿਬ ਦਿਓ ਬਾਈ ਨੂੰ ਟਾਈਮ ਵੀ ਕਦੋਂ ਟ੍ਰੇਨਿੰਗ ਟਰੂਨਿੰਗ ਲੱਗਣੀ ਹੈ, ਕਦੋਂ ਜਾਣਕਾਰੀਆਂ, ਕਿ ਖੁੱਲਾ ਸੱਦਾ ਕਦੋਂ ਮਰਜ਼ੀ ਆ ਜੇ?
ਹਾਂਜੀ, ਨਹੀਂ, ਖੁੱਲ੍ਹਾ ਸੱਦਾ ਤਾਂ ਐਂ ਹੁੰਦਾ ਵੀ ਕਈ ਵਾਰੀ ਸਾਡੇ ਕੋਲੇ ਟਾਈਮ ਨਹੀਂ ਹੁੰਦਾ ਗਾ। ਤੇ ਫੋਨ 'ਤੇ ਤੁਸੀਂ ਫੋਨ ਕਰਕੇ ਪੁੱਛ ਕੇ ਸਾਡੇ ਕੋਲੋਂ ਟ੍ਰੇਨਿੰਗਾਂ, ਅਸੀਂ ਸਾਲ 'ਚ ਵੈਸੇ ਦੋ ਕੁ ਟ੍ਰੇਨਿੰਗਾਂ ਲਾਉਂਦੇ ਹੁੰਦੇ ਹਾਂ। ਇੱਕ ਤਾਂ ਹੁਣ ਅਸੀਂ ਦਸੰਬਰ 'ਚ ਲਾ ਕੇ ਹਟੇ ਹਾਂ, ਇੱਕ ਸ਼ਾਇਦ ਆਹ ਅੱਧ ਫਰਵਰੀ ਜੀ ਤੇ ਮਗਰੋਂ ਲਾਈਏ। ਉਹ ਤੁਹਾਨੂੰ ਆਪ ਨੂੰ ਹੀ ਪੁੱਛਣਾ ਪੈਣਾ ਫੋਨ ਕਰਕੇ ਵੀ ਕਦੋਂ ਕੁ। ਅਸੀਂ ਕਿਸੇ ਨੂੰ ਕਦੇ ਅਸੀਂ ਸੱਦਾ ਪੱਤਰ ਨਹੀਂ ਭੇਜਦੇ ਗੇ।
ਜੀ, ਤਾਂ ਫਿਰ ਆ ਜਿਹੜਾ ਬਾਈ ਬਲਜੀਤ ਦੌਲੇ ਤੋਂ ਖੜਾ ਤੇ ਇਹਨੂੰ ਕੀ ਸਲਾਹ ਜੀ ਹੁਣ ਇਹ ਦੱਸੋ ਜੀ।
ਹਾਂਜੀ, ਇਹਨੂੰ ਅਸੀਂ ਸਾਰਾ ਫੋਨ ਨੰਬਰ ਵਗੈਰਾ ਇਹਦੇ ਕੋਲ ਹੈਗਾ ਸਾਡਾ, ਤੇ ਮੋਟੀਆਂ ਮੋਟੀ ਜਾਣਕਾਰੀ ਤਾਂ ਅੱਜ ਦੇ ਦਾਂਗੇ, ਤੇ ਜਿਹੜੀ ਜ਼ਿਆਦਾ ਮਤਲਬ ਗਾਂਹ ਵਾਲੀ ਉਹ ਜਦੋਂ ਟ੍ਰੇਨਿੰਗ ਲੱਗੂਗੀ ਉਦੋਂ ਟ੍ਰੇਨਿੰਗ ਕਰ ਲੂਗਾ। ਜੇ ਕੋਈ ਮੁਸ਼ਕਲ ਆਉਂਦੀ ਆ ਤਾਂ ਉਹ ਸਾਥੋਂ ਫੋਨ 'ਤੇ ਪੁੱਛ ਕੇ ਤੇ ਉਹ ਅਸੀਂ ਫੋਨ 'ਤੇ ਹੀ ਉਹਦਾ ਹੱਲ ਦੱਸ ਦਿੰਦੇ ਹਾਂ।
ਕਰ ਸਕਦੇ। ਬਿਲਕੁਲ, ਜਿਵੇਂ ਬਾਈ ਬਲਜੀਤ ਖੜਾ, ਇਹੋ ਜਿਹੇ ਕਈ ਨੌਜਵਾਨ ਇਸ ਵੀਡੀਓ ਨੂੰ ਵੇਖ ਰਹੇ ਹੋਣਗੇ, ਉਹਨਾਂ ਨੂੰ ਵੀ ਐਂ ਹੋਊਗਾ ਵੀ ਜੇ ਆਰਗੈਨਿਕ ਕਰਨੀ ਹੈ ਆਪਦੀ ਫਸਲਬਾੜੀ ਤਾਂ ਕੀ ਕਰੀਏ, ਜਾਂ ਕੋਈ ਸਹਾਇਕ ਕਿੱਤਾ ਨਾਲ ਤੋਰਨਾ ਹੈ ਛੋਟੇ ਜਿਹੇ ਪੱਧਰ ਤੋਂ ਤਾਂ ਕੀ ਕਰੀਏ। ਤਾਂ ਫੇਰ ਕਿਸਾਨ ਭਰਾਵੋ, ਤੁਹਾਡੇ ਵਾਸਤੇ ਇਹ ਜਾਣਕਾਰੀ ਬੜੀ ਮਹੱਤਵਪੂਰਨ ਹੈ। ਭੁੱਲਰ ਸਾਹਿਬ, ਇਸ ਕੰਮ ਤੇ ਆਪਾਂ ਮੋਹਰ ਲਾ ਦਈਏ ਵੀ ਜੇ ਕੋਈ ਸ਼ੁਰੂ ਕਰੂਗਾ ਤਾਂ ਫਾਇਦੇ 'ਚ ਰਹੂਗਾ, ਕਮਾਈ ਚੰਗੀ ਕਰੂਗਾ।
ਹਾਂਜੀ ਹਾਂਜੀ, ਇਹ ਇਹੋ ਜਿਹਾ ਕਿੱਤਾ ਹੈ ਜੀ, ਇਹਦੇ ਵਿੱਚ ਫੇਲ ਹੋਣ ਵਾਲਾ ਹੈ ਹੀ ਨਹੀਂ ਸਿਸਟਮ। ਇਹ ਤਾਂ ਜੇ ਤੁਸੀਂ ਆਪ ਅਣਗਹਿਲੀ ਕਰੋਗੇ ਜਾਂ ਗੌਰ ਨਹੀਂ ਕਰੋਗੇ ਫੇਰ ਆ, ਨਹੀਂ ਇਸ ਚੀਜ਼ 'ਚ ਤਾਂ ਫੇਲ ਹੋਣ ਵਾਲੀ ਚੀਜ਼ ਹੀ ਨਹੀਂ। ਆਉਣ ਵਾਲੇ ਟਾਈਮ 'ਚ ਡਿਮਾਂਡ ਦਿਨੋਂ ਦਿਨ ਵਧੀ ਜਾਂਦੀ ਆ, ਉਨੀ ਸਮਾਂ ਦੀ ਖਾਦ ਤਿਆਰ ਨਹੀਂ ਹੋ ਰਹੀ।
ਬਿਲਕੁਲ, ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਪੈਕਿੰਗ ਕਰਕੇ ਭੁੱਲਰ ਸਾਹਿਬ ਹੋਰਾਂ ਤੋਂ ਲੈ ਕੇ ਕਈ ਮਾਰਕੇ ਦੇ ਥੱਲੇ ਵੀ ਵੇਚ ਦਿੰਦੇ ਆ, ਤੇ ਚੰਗੇ ਕਾਰਪੋਰੇਟ ਘਰਾਣੇ ਜੇਕਰ ਕਿਸਾਨ ਭਰਾਵਾਂ ਨੂੰ ਕਿਸਾਨਾਂ ਦੀ ਖਾਦ ਹੀ ਵੇਚਣਗੇ ਤਾਂ ਫੇਰ ਆਪਾਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ? ਆਪਦੀ ਖਾਦ ਆਪ ਤਿਆਰ ਕਰੀਏ, ਆਪ ਮੰਡੀ ਦੇ ਵਿੱਚ ਵੇਚੀਏ, ਜਿਵੇਂ ਬਾਈ ਭੁੱਲਰ ਜੀ ਹੁਣ ਵੇਚ ਰਹੇ ਆ, ਐਵੇਂ ਬਲਜੀਤ ਦੌਲੇ ਤੋਂ ਇਹ ਕਿਸਾਨ ਵੀ ਨੌਜਵਾਨ ਕਿਸਾਨ ਕਰਨਾ ਚਾਹੁੰਦਾ ਹੈ। ਸੋ ਇਹ ਜਾਣਕਾਰੀ ਸੀ ਕਿ ਗੰਡੋਇਆਂ ਦੀ ਖਾਦ ਵਾਲੇ ਕਮਰਸ਼ੀਅਲ ਪੱਧਰ ਤੇ ਅਸੀਂ ਇਹਨੂੰ ਪੈਦਾ ਕਰਕੇ ਕਿਵੇਂ ਵੇਚ ਸਕਦੇ ਹਾਂ, ਕਿਵੇਂ ਗੰਡੋਇਆ ਵਿਕ ਸਕਦਾ ਹੈ, ਕਿਵੇਂ ਤਿਆਰ ਹੋ ਸਕਦਾ ਹੈ। ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਹ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਇਓ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਉਹ ਵੀ ਸਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਛੱਡਿਓ, ਅਸੀਂ ਭੁੱਲਰ ਸਾਹਿਬ ਦੇ ਨਾਲ ਡਿਸਕਸ ਕਰਕੇ ਉਹਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗੇ। ਚੈਨਲ Punjab Aala Podcast ਦੀ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਉਣਾ। ਤਾਂ ਭੁੱਲਰ ਸਾਹਿਬ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਬਹੁਤ ਬਹੁਤ ਧੰਨਵਾਦ।
ਕੁਲਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਟਾਈਮ ਕੱਢ ਕੇ ਸਾਡੇ ਕੋਲੇ ਆਏ ਤੇ ਸਰੋਤਿਆਂ ਵਾਸਤੇ ਜਾਣਕਾਰੀ ਗਾਂਹ ਸਰੋਤਿਆਂ ਨੂੰ ਪਹੁੰਚਾਉਣ ਦਾ ਇੱਕ ਜਰੀਆ ਬਣਿਆ।
ਬਿਲਕੁਲ ਜੀ ਸਰੋਤਿਓ, ਭੁੱਲਰ ਸਾਹਿਬ ਇੱਕ ਸਥਾਪਿਤ ਹਸਤੀ ਹੈ ਇਸ ਕੰਮ ਦੇ ਵਿੱਚ, ਔਰ ਆਹ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਇਹ ਤੁਹਾਡੇ ਵਾਸਤੇ ਲਾਹੇਵੰਦ ਸਿੱਧ ਹੋ ਸਕਦੀ ਹੈ ਜੇਕਰ ਤੁਸੀਂ ਇਸ ਕਾਰੋਬਾਰ ਦੇ ਵਿੱਚ ਪੈ ਜਾਓ। ਤਾਂ ਬਾਈ ਜੀ, ਅੱਜ ਦੀਆਂ ਜਾਣਕਾਰੀਆਂ ਦੇ ਨਾਲ ਕਿਵੇਂ ਲੱਗਦਾ ਤੁਹਾਨੂੰ ਵੀ ਇਹਨੂੰ ਕਮਰਸ਼ੀਅਲ ਪੱਧਰ ਤੇ ਕਰੀਏ, ਚਾਹੇ ਤੁਸੀਂ ਇਹਨੂੰ ਆਪਦੀ ਖੇਤੀ ਦੇ ਵਿੱਚ ਕਰੋ, ਤਾਂ ਵਧੀਆ ਬਦਲਾਅ ਆਉਣਗੇ, ਵਧੀਆ ਫਾਇਦਾ ਹੋਊਗਾ?
ਹਾਂਜੀ, ਕਮਰਸ਼ੀਅਲ ਤੇ ਵੀ ਬਿਲਕੁਲ। ਬਾਕੀ ਹੈ ਨਾ, ਇਹਦੇ ਵਿੱਚ ਤੁਸੀਂ ਦੇਖੋਗੇ ਬੱਚੇ ਵੀ ਇਹਨੂੰ ਚੱਕ ਸਕਦੇ ਆ ਵਧੀਆ, ਮਤਲਬ ਅਗਰ ਆਪਾਂ ਨੂੰ ਕਵਾਂਗੇ ਵੀ ਆਪਦੀ ਘਰੇਲੂ ਬਗੀਚੀ 'ਚ ਅਗਰ ਪਾਉਣੀ ਕਿਸੇ ਨੇ ਤਾਂ ਬਹੁਤ ਵਧੀਆ, ਕਿਉਂਕਿ ਸਮੈਲ ਬਹੁਤ ਵਧੀਆ ਆਉਂਦੀ ਉਸ ਤੋਂ ਬਾਅਦ, ਤਿਆਰ ਹੋਣ ਤੋਂ ਬਾਅਦ। ਕਿਉਂਕਿ ਕੱਚਾ ਗੋਹਾ ਆਪਾਂ ਕਿਸੇ ਨੂੰ ਕਵਾਂਗੇ ਕੋਈ ਹੱਥ ਨਹੀਂ ਲਾਉਂਦਾ ਗਾ, ਤੇ ਹੁਣ ਰੈਡੀ ਹੋਣ ਤੋਂ ਬਾਅਦ ਤਾਂ ਬਹੁਤ ਸੋਹਣੀ ਇੱਕ ਮਤਲਬ ਕਿ ਖਾਦ ਤਿਆਰ ਹੁੰਦੀ ਹੈ ਇਹ।
ਤੇ ਕੀ ਲੱਗਦਾ ਬਾਈ ਜੀ, ਹੁਣ ਤਿਆਰ ਹੋ ਫਿਰ ਇਸ ਕੰਮ ਦੇ ਵਿੱਚ ਜਾਂ ਇਸ ਕੰਮ ਨੂੰ ਚਲਾਉਣ ਦੇ ਲਈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜੀ ਬਿਲਕੁਲ, ਇਹ ਜੇਕਰ ਫਾਇਦਾ ਕਿਸੇ ਚੀਜ਼ ਦੇ ਵਿੱਚ ਤਾਂ ਉੱਥੇ ਬਲਜੀਤ ਸਿੰਘ ਵਰਗੇ ਕਿਸਾਨ ਭਰਾ, ਜਿਹੜੇ ਨੌਜਵਾਨ ਕਿਸਾਨ ਭਰਾ, ਉਹਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਹੈ। ਚੈਨਲ Punjab Aala Podcast ਦੀ ਇਹ ਜਾਣਕਾਰੀ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਸਾਂਝੀ ਕਰਨਾ। ਕੈਮਰਾਮੈਨ ਸੁਖਪ੍ਰੀਤ ਔਲਖ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ। ਧੰਨਵਾਦ।